ਅੱਜ ਕੰਮ ਕੰਡੋ ਕੰਡੀ ਦੁਬਾਰੇ।
3 ਘੰਟਿਆਂ ਚ 5 ਕਿੱਲੇ ਕੱਢਤੇ।
ਜ਼ੋਰ ਬੋਲਦਾ ਮੁੰਡੇ ਤੇ ਦੋ ਦੋ।
ਤੂੰ ਥਾਪੀ ਮਾਰ ਨਾਰਨ ਬਗਣ ਨੂੰ ਸੀ ਆ ਗਏ।
ਗੁਰਪ੍ਰੀਤ ਸਿਆਂ ਕਮਾਂਡੋ ਵਾਲਾ ਤੇ ਮੂਹਰੇ ਤੁਰਿਆ ਆਉਂਦਾਗਾ। ਉੱਥੋਂ ਲੈ ਚੱਕ ਕੇ ਦੇਖ। ਆਪਾਂ ਵੀ ਬਾਈ 10 ਕਿੱਲੇ ਸ਼ਾਮ ਤੱਕ ਕੱਢ ਕੇ ਹਟੇ। ਸ਼ਕਤੀਮਾਨ।
ਫਿਰ ਤੈਨੂੰ ਨਾਟਕ ਰਕਮ ਹੈ, ਮੂਸੇ ਦਾ ਵੀ ਫੈਨ ਆ।
9 ਕਿੱਲੇ ਆ, ਸਾਰੇ ਕੱਢ ਕੇ ਜਾਵਾਂਗੇ।
ਤੂਤਾ, ਜਿਵੇਂ ਤੂਤਾ ਨਹੀਂ, ਜਿਵੇਂ ਤੂੰ ਕੱਲੇ ਹੀ, ਕੱਲੇ ਹੀ ਮਹਿਫਲ ਲਾ ਰੱਖੀ ਕੱਲੇ। ਲਓ ਜੀ, ਤੇ ਅੱਜ ਫੇਰ ਆਪਾਂ ਡੇਰੇ ਬਾਬਿਆਂ ਦੇ ਖੇਤ ਪਹੁੰਚ ਗਏ ਤੇ ਸਾਰੇ ਸੇਵਾਦਾਰ ਬਾਈ ਤੇ ਆਪਾਂ ਲੈ ਆਏ ਸੀ। ਉਹ ਪਹਿਲਾਂ ਵਾਲੇ ਵਲੌਗ ਵਾਂਗੂ, ਜਿਵੇਂ ਪਹਿਲਾਂ ਵਾਲੇ ਵਲੌਗ ਚ ਕਰਿਆ ਸੀ ਹਨਾ, ਪੰਦਾਲਾਂ ਲੈ ਆਏ ਤੇ ਲੰਗਰ ਸਵੇਰੇ ਲੈ ਆਏ ਸੀਗੇ, ਤਾਂ ਕਰਕੇ ਤੇ ਹੁਣ ਸਾਰੇ ਸੇਵਾਦਾਰ ਛਕ ਲੈਣਗੇ ਲੰਗਰ। ਤੇ ਮੈਂ ਤੇ ਤਾਇਆ ਮੋਖਾ ਲੈ ਆਏ ਲੰਗਰ ਜਾ ਕੇ, ਤੇ ਉਹ ਉੱਥੇ ਕੱਢਣਾ ਮਿੱਤਰੋ ਗਮਾਰਾ, ਉਹ ਕੱਢਣਾ ਗਮਾਰਾ। ਤੇ ਬਾਕੀ ਬਾਬੇ ਤੇ ਸੇਵਾਦਾਰ ਜਿਹੜੇ ਹੋਰ ਰਹਿ ਗਏ ਤੇ ਉਹ ਆਉਂਦੇ ਆ। ਤਾਂ ਸਵਾਗਤ ਕਰਦੇ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਲਾਵਾਂਗੇ ਫਿਰ ਤੋਂ ਆਪਾਂ ਰੌਣਕਾਂ ਤੇ ਦਿਖਾਵਾਂਗੇ ਤੁਹਾਨੂੰ ਸੇਵਾਦਾਰ ਤੇ ਕੱਢਾਂਗੇ ਗਮਾਰਾ। ਸਾਰੇ ਸੇਵਾਦਾਰ ਪੂਰੀ ਜੱਚ ਕੇ ਸੇਵਾ ਕਰਨਗੇ, ਪੂਰਾ ਜ਼ੋਰ ਲੱਗੂ ਅੱਜ ਡੋਲਿਆਂ ਦਾ। ਜੁੜੇ ਰਹੋ ਵਲੌਗ ਦੇ ਨਾਲ। ਲਓ ਜੀ, ਤੇ ਆਪਣੇ ਗੁਰੂ ਜੀ ਵੀ ਪਹੁੰਚ ਗਏ ਸੇਵਾਦਾਰਾਂ ਨੂੰ ਲੈ ਕੇ। ਤੇ ਹੁਣ ਆਪਾਂ ਨਾਲ ਹੜੰਬਾ ਟਰੈਕਟਰ ਤੇ ਬਾਕੀ ਮਹਾਰਾਜ ਦੀ ਕਿਰਪਾ ਕੀ, ਇਹਨਾਂ ਦੀ ਕਿਰਪਾ ਦੇ ਨਾਲ ਹੀ ਆਪਾਂ ਸੇਵਾ ਤੇ ਫਿਰਦੇ ਆਂਗੇ। ਚਾਚਾ ਜੀ ਆ ਗਏ।
ਹਾਂਜੀ।
ਮੇਰੀ ਗੱਲ ਸੁਣੋ।
ਹਾਂਜੀ।
ਰੋਟੀ, ਲੰਗਰ ਛਕ ਕੇ ਆਏ ਹੋ ਕਿ ਨਹੀਂ?
ਛਕਣਾ ਜੀ ਆਪਾਂ।
ਫਿਰ ਬੈਠੋ, ਬੈਠੋ ਜੀ, ਬੈਠੋ। ਜਲਦੀ ਜਲਦੀ ਫਿਰ ਸੇਵਾ ਤੇ ਲੱਗੋ ਮਿੱਤਰੋ।
ਅੱਜ ਕੰਮ ਕੰਡੋ ਕੰਡੀ ਦੁਬਾਰੇ।
ਆਏ ਹਾਏ। ਆਏ ਹਾਏ।
ਹਾਂ। ਨਵਾਂ ਮੁੰਡਾ, ਇਹਦਾ ਜ਼ੋਰ ਪਰਖਾਂਗੇ ਇਹਨਾਂ ਦਾ ਅੱਜ, ਪਤਾ ਲੱਗ ਪੂਰਾ ਜ਼ੋਰ ਪਰਖਣਾ, ਦੇਖਦੇ ਆ ਸਾਰਾ ਦਿਨ ਖੜਦੇ ਆ ਕਿ ਪਛਾਣੋਂ ਭੱਜਦੇ ਆ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ। ਅਰੇ ਤੂੰ ਕਹਿਲਾ, ਕਹਿਲਾ ਤੂੰ ਬਣਾਉਣਾ ਵਲੌਗ, ਠੀਕ ਆ?
ਠੀਕ ਆ, ਆਪਾਂ ਤੜ ਚ ਵਲੌਗ ਬਣਾਵਾਂਗੇ।
ਜੀ ਤੇ ਇੱਧਰ ਸੇਵਾਦਾਰ ਛਕੀ ਜਾਂਦੇ ਕਿ ਲੰਗਰ, ਤੇ ਬਾਕੀ ਉਧਰਲੇ ਪਾਸੇ ਬਾਕੀ ਸਾਰੇ ਸੇਵਾਦਾਰ ਹਨਾ ਸਾਹਮਣੇ ਦੇਖ ਸਕਦੇ ਆ, ਹੜੰਬਾ ਜਾ ਕੇ ਲਾਤਾ ਉੱਥੇ ਤੇ ਬਸ ਸੈੱਟ ਕਰੀ ਜਾਂਦੇ ਕਿ ਚਲਾ ਦੇਣਗੇ ਜਦੋਂ ਸਾਰੇ ਸੇਵਾਦਾਰ ਵਗ ਗਏ ਇੱਥੇ। ਇੱਧਰ ਨਾ ਆਪਣਾ ਗੁਰਪ੍ਰੀਤ ਡੰਡ ਮਾਰੀ ਜਾਂਦਾ ਗਾ, ਲੁੱਕ ਕੇ ਦੇਖਦੇ ਆਪਾਂ।
ਤਿਆਰ ਹੋਣ ਦੇ ਮੈਨੂੰ, ਪੂਰਾ ਤਿਆਰ ਹੈ, ਜ਼ੋਰ ਚ ਹੋਣ ਦੇ।
ਤੂਤਾ, ਜਿਵੇਂ ਤੂਤਾ ਨਹੀਂ, ਜਿਵੇਂ ਤੂਤਾ। 911, 911, 911। ਲੈ ਬਈ ਮੁੰਡਾ ਡੰਡ ਡੁੰਡ ਮਾਰ ਕੇ।
ਮੇਰੇ ਚ ਡੰਡ ਡੁੰਡ ਮਾਰ ਕੇ ਤਾਂ ਬਾਹਲਾ ਜ਼ੋਰ ਆਉਂਦਾ।
ਇਹ ਭਾਈ ਸਾਡਾ ਕਮਾਂਡੋ ਦਾ।
ਇਹ ਰੂਲ ਆ ਮੇਰਾ।
ਹਾਂ।
ਕੋਈ ਕੰਮ ਕਰਨਾ ਪਹਿਲਾਂ ਜ਼ੋਰ ਲਾਓ ਆਪਦਾ।
ਹਾਂ।
ਸਰੀਰ ਗਰਮ ਹੋ ਜਾਂਦਾ, ਹੀਟ ਚ ਆ ਜਾਂਦਾ, ਫਿਰ ਮੈਨੂੰ ਪਾਵਰ ਮਿਲਦੀ ਹੈ।
ਅੱਛਾ।
ਫਿਰ ਮੇਰਾ ਜਨਰੇਟਰ ਸਟਾਰਟ ਹੋ ਜਾਂਦਾ, ਮੁੜ ਕੇ ਕਿੱਥੇ ਦਾ ਆਪਦਾ ਮੈਂ।
ਆਏ ਹਾਏ।
ਤਰ੍ਹਾਂ ਦੀ ਟਰਬੋ ਆ, ਜਦੋਂ ਤੱਤੀ ਹੋ ਜੇ ਫਿਰ ਬਣੀ ਜਾਂਦੀ ਆ, ਬਣੀ ਜਾਂਦੀ
ਬਣੀ ਜਾਂਦੀ।
ਬਣੀ ਜਾਂਦੀ ਹੈ। ਲਓ ਜੀ, ਚੋਪਰ ਹੋ ਗਏ ਮੈਦਾਨ ਦੇ ਵੱਲ।
ਮੈਦਾਨ ਫਤਿਹ ਕਰਨਾ ਅੱਜ। 9 ਕਿੱਲੇ ਆ, 9 ਕਿੱਲੇ ਆ, ਸਾਰੇ ਕੱਢ ਕੇ ਜਾਵਾਂਗੇ।
ਅੱਛਾ ਕਿ ਪੂਰਾ ਜ਼ੋਰ ਪਰ ਰੱਖਾਂਗੇ ਨਾ ਅੱਜ।
ਹਾਂ। ਹੋਰ।
ਤੇ ਨਾਲੇ ਸਾਰੇ ਸੇਵਾਦਾਰ ਲੱਗਣਗੇ ਬਾਈ, ਪੂਰਾ ਜੱਚ ਕੇ ਜ਼ੋਰ ਲੱਗੂ ਸਾਰਿਆਂ ਦਾ ਅੱਜ। ਓਏ ਐ ਲੰਬਾਈ ਜ਼ਿਆਦੇ ਇਹਦੀ।
ਉਹ ਦੇਖਣ ਤੇ ਯਾਰ ਥੋੜਾ ਲੱਗਦਾ ਹਨਾ।
ਐ ਦੇਖਣ ਤੇ ਥੋੜਾ ਲੱਗਦਾ, ਚੱਲ ਹੜੰਬੇ ਤੇ।
ਨਹੀਂ।
ਲਓ ਜੀ, ਤੇ ਹੁਣ ਬਾਬੇ ਕਹਿੰਦੇ ਹੁਣ ਬੰਦ ਨਹੀਂ ਹੁੰਦਾ, ਤੇ ਬਸ ਕਰਤਾ ਰੈਡੀ ਤੇ ਚਲਾ ਦੇਣਗੇ ਹੁਣ ਬਾਬਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕੋਈ ਮਾਸਟਰ ਆੜਨ ਲੱਗਿਆ ਥੈਲਾ ਟਪਾ ਮੈਂ ਬਾਹਰ ਟਪਾ।
ਕਿਹੜੇ ਤੂੰ ਚੜਨਾ? ਤੂੰ ਐ ਐ ਓਏ ਹੜੰਬੇ ਤੇ।
ਮੈਂ ਹੀ ਮਨਿੰਦਰ ਸਿੰਘ ਗਿੱਲ ਸਾਹਿਬ। ਉਹ ਕਿੱਥੇ ਸਮਾਨ
ਚਲੋ
ਮਨਿੰਦਰ ਵਾਲਿਆ?
ਆਓ। ਤਾਇਆ ਮੋਖਾ ਦੇਖ ਬਾਈ, ਮੋਖਾ ਤਾਂ ਪੂਰਾ ਰੋਬ ਚੱਜ। ਆਇਓ। ਚਲੋ ਬਈ, ਕ੍ਰਿਸ਼ਨ ਇਲੈਕਟ੍ਰੋਨਿਕ ਵਾ ਕ੍ਰਿਸ਼ਨ। ਲੈ ਵੀ ਕਿੱਲਾ ਕੀ ਰੁਕਾਵਟ ਲਿਆਉਣ ਲੱਗ ਲਾਤੀ ਤੂੰ, ਵਧੀਆ ਕੰਮ ਚਲਾਤਾ ਸੀਗਾ।
ਸਲਾਬ ਆ ਗਈ, ਸਲਾਬ ਮਾਰ।
ਹੈ ਸਲਾਬਾ ਲਾਂਗਾ ਹਨਾ।
ਹਾਂ, ਕੱਖ ਆ ਦੇਖ, ਗਮਾਰਾ ਘੱਟ ਨਹੀਂ ਆ ਦੇਖ,
ਥੋੜਾ ਜਿਹਾ ਇੱਕ ਤਾਂ ਧੁੱਪ ਹੈ।
ਆ ਦੇਖ,
ਬਾਲਟਾ ਮੈਨੂੰ ਤਾਂ ਲੱਗਦਾ ਮਾਰਿਆ ਹੋਇਆ ਇਹ ਤੇ।
ਆ ਦੇਖ,
ਹਾਂ ਠੀਕ ਆ, ਚੰਗਾ।
ਆ ਦੇਖ
ਆਹ ਦੇਖ ਬਾਈ, ਸਹੀ ਗੱਲ ਆ, ਸਲਾਬਾ ਹਰੇ ਹੀ ਖੜਾ ਹੈਗਾ।
ਕਿੰਨਾ ਸਲਾਬਾ ਆ ਦੇਖ, ਹਰਾ ਹੀ ਖਰਾ ਹੀ ਖੜਾ। ਕੀ ਚੱਕਰ ਆ? ਆਹੀ ਚੱਕਰ, ਹੋਰ ਕੋਈ ਚੱਕਰ ਨਹੀਂ।
ਹਾਂ
ਇਹਦਾ ਬਸ ਅੱਧੇ ਘੰਟੇ ਨੂੰ ਫੁੱਲ ਚੱਲ ਪਊ ਹੁਣ।
ਚੱਲ ਪੂਆ।
ਹਾਂ, ਹਵਾ ਆਈ ਜਾਂਦੀ ਆ, ਧੁੱਪ ਨਿਕਲ ਰਹੀ ਆ।
ਠੀਕ ਆ। ਅਸੀਂ ਵੀ ਬਈ ਕਮਾਂਡੋ ਵਾਲੇ ਬੰਨ ਲਏ ਪਰਨੇ ਆ, ਦੇਖ ਕੈਲੇ ਨੇ ਬੰਨਿਆ ਤੇ ਇਧਰਲੇ ਪਾਸੇ ਮੈਂ ਬੰਨਿਆ। ਕਮਾਂਡੋ
ਕਮਾਂਡੋ ਯੂਨੀਅਨ ਜਿੰਦਾਬਾਦ।
ਵਾਲੇ ਚੜੱਤੇ ਆ, ਇਹਨੇ ਚੋੜ ਕਰਦੇ ਤੇ ਦੇਖ ਲੈ, ਇਹ ਲੈ।
ਇਹ ਕਮਾਂਡੋ ਹੈ ਨਾ, ਤਾਕਤ ਦਿਖਾ ਰਿਹਾ ਹੈਗਾ।
ਹਾਂ, ਕਮਾਂਡੋ ਦੀ ਟ੍ਰੇਨਿੰਗ ਲੈਤੀ ਇਹਨੇ। ਐ ਕਹਿੰਦਾ ਮਾਰੂਗਾ ਕਿਸੇ ਤੇ। ਇਧਰ ਹੜੰਬਾ ਪੜ ਪੜ ਲਾਈ ਜਾਂਦੇ ਹੈਗੇ, ਇਧਰ ਆਪਦੀ ਚੋੜ ਦੀ ਪਈ ਆ। ਘੰਟਾ ਖਰਾਬ ਹੋ ਗਿਆ
ਬਾਪੂ ਵੀ ਝਾਕੀ ਆ।
ਜੀ। ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਗਮਾਰਾ ਆਪਣਾ ਇਹ ਹੈਗਾ 9-10 ਕਿੱਲੇ ਜੀ। ਹਾਂ ਜੇ ਜ਼ੋਰ ਪਰਖਣਾ ਜ਼ੋਰ ਹੈ। ਇਧਰ ਪਰ ਬਦਲੀ ਇਹਨੇ ਜੋੜੀ, ਜੋੜੀ ਬਦਲ ਕੇ ਫੇਰ ਤੋਂ ਕਰਦੇ ਆ ਕੰਮ ਸਟਾਰਟ। ਤੇ ਮਨਿੰਦਰ ਲੈ ਲੈ
ਆ ਸਾਡਾ ਬਲੌਗਰ।
ਲੈ ਕਰ ਗੱਲ।
ਉਹ ਦਿਖਾ, ਉਹ ਪਹਿਲੇ ਕਿਹੜੇ ਆਇਆ ਸੀ ਖੇਤ, ਉਹ ਬਾਅਦ ਖੜਾਤਾ।
ਉਹ ਬੈਠੇ ਭਾਈ ਪਾਣੀ ਪੀ ਜਾਂਦੇ ਆ। ਜੋੜੀ ਬਦਲ ਕੇ ਬਸ ਕਰਦੇ ਆ ਕੰਮ ਸਟਾਰਟ। ਆ ਦੇਖੋ ਬਾਈ ਮਿੱਤਰੋ, ਉਹਦੇ ਵਾਂਗੂ ਪੂਰਾ ਜ਼ੋਰ ਪਰਖੀ ਜਾਂਦੇ ਅਸੀਂ ਤੇ ਉਹ ਉੱਥੋਂ ਲੈ ਚੱਕ ਕੇ ਦੇਖ ਗਧਾੜੇ ਇੱਧਰ ਨਹੀਂ, ਉਹ ਪੱਲੀਆਂ ਨੂੰ ਚੱਕ ਕੇ ਆਪਾਂ ਉਹ ਚੱਲ ਆ ਦੇ ਬਾਈ, ਬਹੁਤ ਚਾਰ ਘੱਟੋ ਘੱਟ 3-4 ਕਿੱਲੇ ਲੈ ਮੈਨੂੰ ਦੂਰ, 3-4 ਕਿੱਲੇ।
ਉਹ ਦਿਖਾ ਹੈ। ਓ ਵਾਹ, ਪਲੀਆਂ ਕਿਹੜੀਆਂ?
ਕਿਹੜਾ ਬੈਠਾ ਸੀ 45 ਚ? ਹੈ ਹਾਂ, ਕਿੱਥੇ?
ਓਏ ਆਹੀ ਦਾ ਹੈ, ਦੋ ਹੋ ਬੈਠੇ ਆ ਇਹ ਜੇ ਬਹਿ ਕੇ ਤੜਕੇ ਹੁਣ ਸਰ ਹੁਣ ਇਹ ਕੰਮ ਨਹੀਂ ਚੱਲਦਾ।
ਜਮਾ ਹੀ ਕੰਮ ਗਲਤ ਆ ਨਾ, ਗੱਲੀ ਗਲਤ ਇਹਨਾਂ ਨੇ ਤਾਂ ਹੈ।
ਹੋਰ ਕੀ ਹੈ, ਗਿੱਲਾ ਵਾਲਾ ਹੁਣ ਇਸ ਨੂੰ ਖੜਾਇਆ, ਇਹਦੇ ਕਰਮ ਚੰਗੇ ਐ, ਨਾਲੇ ਤਾਂ ਟੰਗ ਦੇਖ ਕੇ ਨਜ਼ਰ ਨੂਜ਼ਰ ਲੈ ਜਾਂਦੀ ਜਿਹੜੀ ਹੁੰਦੀ ਹੈ ਸਰ।
ਗੱਲ ਸਹੀ ਆ ਓਏ, ਨਾਲੇ ਤੇਰੀ ਮੈਲ ਮੂਲ ਲੈ ਜੂਗੀ।
ਹਾਂ, ਮੁੰਡਾ ਸੋਹਣਾ ਮੁੰਡਾ ਬਣ ਜੂ, ਸੋਹਣਾ ਮੁੰਡਾ।
ਓਏ ਮੈਲ ਵੀ ਹਰੀ ਹੋ ਜੂ ਅੱਜ।
ਹਾਂ, ਇੱਕ ਇਸ ਨੂੰ ਅੱਗੇ ਰੱਖਦੇ ਅਸੀਂ ਜਾਣ ਕੇ, ਐਸੇ ਕੰਮਾਂ 'ਚ ਵੀ ਨਜ਼ਰ ਘੱਟ ਲੱਗੂ। ਇਹਦਾ ਵੀ ਰੰਗ ਪਰਮਾਤਮਾ ਮੰਨਿਓ ਹੀ ਹੈ।
ਸਾਰਿਆਂ ਦੇ ਪਰਮਾਤਮਾ ਵੱਲੋਂ ਆ। ਹਾਂ,
ਕਾਲੀ ਜਾਮਣ ਵਰਗਾ ਇਧਰ ਮਾਰਾ ਮਾਰੀ ਕੈਮਰਾ।
ਤੇਰੇ ਨਾਲ ਤਾਂ ਸਕੰਜਾ ਸੋਹਣਾ ਆਉਂਦਾ ਇਹ।
ਚਿੱਟਾ ਸੋਹਣਾ ਸੁਨੱਖਾ ਮੁੰਡਾ।
ਏ ਤੂੰ ਆ ਕਰੀ ਫਿਰ ਸ਼ਾਮ ਵੇਲੇ ਚੈੱਕ ਕਰੀ।
ਇਹ ਤਾਂ ਧੁੱਪ ਹੈ ਤਾਂ ਮੁੱਛਾਂ ਦਿਖ ਜਾਂਦੀਆਂ, ਹਨੇਰੇ 'ਚ ਨਹੀਂ ਦਿੰਦੀਆਂ।
ਲਓ ਬਈ ਮਿੱਤਰੋ, ਤੇ ਉਹ ਦੇਖੋ ਸਾਹਮਣੇ ਕਿੰਨੀ ਦੂਰ ਚੱਲੀ ਜਾਂਦਾ ਹੜੰਬਾ। ਉਹ ਆਉਂਦਾ ਆਪਣਾ ਗੁਰਪ੍ਰੀਤ ਤੁਰਿਆ, ਮੇਰੇ ਕੋਲੇ ਆਊਗਾ ਉਹ। ਪੰਡ ਭਰ ਕੇ ਉਹਦੇ ਨਾਲ ਜੱਫੇ ਦੇ ਨਾਲ ਤੇ ਤੋਰ ਦਾਂਗੇ ਆਪਾਂ। ਤੇ ਹੜੰਬਾ ਦਿੱਤਾ ਚਲਾ ਉਰਲੇ ਪਾਸੇ, ਤੇ ਲਾਂਗਾ ਹੈਗਾ ਥੋੜਾ ਜਿਹਾ ਗਿੱਲਾ, ਤਾਂ ਕਰਕੇ ਪਰਲੇ ਪਾਸੋਂ ਪੱਟ ਕੇ ਲਿਆਂਦਾ ਹਨਾ। ਥੋੜਾ ਸਲਾਬਾ ਸੀਗਾ ਤਾਂ ਕਰਕੇ ਹੜੰਬਾ ਕੱਢਦਾ ਨਹੀਂ ਸੀਗਾ, ਪਰ ਹੁਣ ਕੇਰਾਂ ਠੀਕ ਚੱਲੀ ਜਾਂਦਾ ਕੰਮ, ਓਕੇ। ਗੱਲਾਂ ਬਾਤਾਂ ਹੋਈ ਜਾਂਦੀਆਂ। ਤੇ ਸਾਹਮਣੇ ਆ ਮੇਰੇ ਦੋ ਬੰਦੇ ਹੈਗੇ, ਇਹਨਾਂ ਨੂੰ ਮੈਂ ਭਰ ਕੇ ਦੇਣਾ ਰੋਕਾ। ਆ ਦੇਖ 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 ਦੇਖ, ਏ ਆ ਗਿਆ ਆ ਗਿਆ ਆ ਗਏ।
ਆ ਗਿਆ ਆ ਗਿਆ।
ਇੱਕ ਉਹ ਆਉਂਦਾ ਤੁਰਿਆ ਬਈ, ਇੱਕ ਆ।
ਸਾਰਾ ਏਰੀਆ ਆਪਾਂ ਚੱਕਣਾਗਾ,
ਠੀਕ ਆ ਜੀ, ਠੀਕ ਆ,
ਠੇਕਾ ਮਾਰ ਲਿਆ ਇਹਦਾ।
ਠੀਕ ਆ ਜੀ। ਕਹਿੰਦਾ ਸਾਰਾ ਏਰੀਆ ਆਪਾਂ ਚੱਕਣਾ, ਕਹਿੰਦਾ ਠੇਕਾ ਮਾਰ ਲਿਆ ਆਪਾਂ ਇਹਦਾ। ਮੈਂ ਤੈਨੂੰ ਉਹ ਉੱਥੋਂ ਦਿਖਾਉਣ ਲੱਗਾ ਜ਼ੂਮ ਕਰਕੇ।
ਆਪਾਂ ਇਕੱਲੇ ਲੈ ਕੇ ਜਾਵਾਂਗੇ ਸਾਰਾ ਏਰੀਆ ਜਿੰਨਾ ਹੈਗਾ, ਠੀਕ ਆ।
ਠੀਕ ਆ ਜੀ, ਠੀਕ ਆ। ਆ ਸਾਹਮਣੇ ਕੱਟ ਚਲਾ ਹਨਾ।
ਹੂੰ
ਇੱਕ ਉਹ ਆਉਂਦਾ ਆਪਣਾ ਇੱਕ ਪਾਰਟਨਰ,
ਆਪਾਂ ਬਸ ਜ਼ੋਰ ਹੀ ਪਰਖਣਾ, ਜ਼ੋਰ ਪਰਖਣਾ।
ਜ਼ੋਰ ਪਰਖਣਾ, ਸਹੀ ਗੱਲ। ਬਸ ਓਏ ਬੇਇੱਜ਼ਤੀ ਕਰਾ ਤੂੰ ਤਾਂ ਮੇਰੀ ਵੀ, ਤੂੰ ਤਾਂ ਮੇਰੀ ਬੇਇੱਜ਼ਤੀ ਕਰਾਤੀ।
ਲੈ ਧਰ ਬਾਈ। ਕਿਉਂ?
ਉਹ ਥੱਬਾ ਘੱਟ ਪਾਇਆ ਇੱਕ।
ਚੱਲ ਯਾਰ ਭਰ
ਚੱਲ ਆਉਂਦੇ
ਲੈ ਬਾਈ, ਲੈ ਲੈ
ਦੇ ਭਰ ਦੇ ਭਰ
ਆਉਂਦੀ ਵਾਰ ਇੱਧਰ ਦੇ ਕਮਾਂਡੋ।
ਲੈ ਲੈ ਬਾਈ, ਲੈ। ਹਲੇ ਪਹਿਲਾ ਰਾਉਂਡ ਹੈ,
ਭਰ ਦੇ ਭਰ ਦੇ ਮੁੰਡਿਆ,
ਹਜੇ ਪਹਿਲਾ ਰਾਊਂਡ, ਹਜੇ ਹਜੇ ਸਿੱਖਦੇ ਆ, ਹਜੇ ਸਿੱਖਦੇ ਚੋਬਰ।
ਦੇਖਦੇ ਆ ਜੀ।
ਉਹ ਛੇਤੀ ਭਰ ਦੇ, ਤੂੰ ਅੱਧ ਚ
ਓ ਕਮਾਂਡੋ
ਆ ਮੈਨੂੰ ਫੜਾ ਦੇ ਨੇ, ਤੂੰ ਬਲੌਗ ਬਣਾ ਲੈ।
ਆ ਤੈਨੂੰ ਫੜ ਲੂੰ ਮੈਂ।
ਆ ਮੈਨੂੰ ਫੜਾ ਦੇ ਨੇ।
ਸੀਗਾ ਉਹ
ਅੱਧ ਚ ਹੀ ਫੜ ਲੂੰ ਕਹਿੰਦਾ।
ਅੱਧ ਚ ਫੜ ਲੂੰ, ਫੜ ਲੈ ਤੈਨੂੰ ਫਿਰ।
ਹਾਂ, ਫੜ ਲਿਆ, ਫਾਇਦਾ ਤੁਰਿਆ ਹੀ ਜਾਂਦਾ।
ਉਹ ਆਉਂਦਾ, ਉਹ ਆਉਂਦਾ ਬਈ ਅਜੇ।
ਆਏ ਅੱਧ ਚ ਫੜਨ ਲੱਗ ਗਏ ਫਿਰ ਬਸ, ਫਿਰ ਸਾਡਾ ਕੀ ਫਾਇਦਾ?
ਹਾਂ,
ਥੱਬਾ ਸਿੱਧਾ ਤੁਰਿਆ ਕਰੋ।
ਅਲਾਈਨਮੈਂਟ ਨੋਟ ਕਰਿਆ ਕਰੋ।
हाँ, फिर दिक्कत आएंगे रास्ते में, क्यों सड़क भी तंग है, आगे खड्डे भी हैं।
ਤੇ ਜੋਬਰਾਂ ਹੀ ਜ਼ੋਰ ਪਰਖਣਾ ਚ ਹੈ ਓਏ।
हाँ, जोर परखे जाना नहीं यार तेरे बैली दा। ਹਰੇ ਹਰੇ ਰਾਏ ਤੈਨੂੰ ਲਿਆ ਦੇ ਕੇ ਚੱਕ ਕੇ ਨਹੀਂ ਕਰਨੀ ਚਟਨੀ ਖਾਣ ਦੇ।
ਵਾਲੇ ਵਾਲੇ ਮਖੌਲੀ ਆ,
ਲਓ ਬਈ,
ਵਾਲੇ ਮਖੌਲੀ ਆ।
ਆਇਆ ਮੜਾ ਹਿੰਮਤ ਹੋ ਜਾਏਗਾ ਤੂੰ।
ਆ ਰਾਏ ਆ ਪਏ ਹਨਾ ਓਏ, ਬਾਜ਼ਾਰਾਂ ਦੇ ਵਿੱਚ ਵਿਕਦੇ ਆ ਇਹ।
ਹਾਂ ਹਾਂ, ਅੱਧੇ ਨੂੰ ਤਾਂ ਇਹ ਨਹੀਂ ਪਤਾ ਸ਼ਹਿਰਾਂ ਨੂੰ ਰਾਏ ਕੀ ਹੁੰਦੇ ਆ। ਇਹ ਆਹ ਹੁੰਦੇ ਆ ਰਾਏ।
ਹਾਂ, ਰਾਏ, this is ਰਾਏ, ਜਿਹੜੇ ਕਿ ਬਾਜ਼ਾਰਾਂ ਦੇ ਵਿੱਚ ਮਿਲਦੇ ਆ ਹੈਗੇ, ਜਿਹਨੂੰ ਚੁੱਬੜ ਕਹਿ ਦਿੰਦੇ ਹੈਗੇ।
ਹਾਂ,
ਪਾਣੀ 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 ਸਰ ਪਾਣੀ।
ਲਓ ਬਈ ਪਾਣੀ ਲੈ ਆਗਾ ਬਈ। ਚੋਬਰਾਂ ਦੇ ਵਿੱਚ ਆਪਸ ਦੇ ਵਿੱਚ ਪੂਰੀ ਟੱਕਰ ਆ ਗਈ ਉਹਨਾਂ ਦੇ ਵਿੱਚ। ਜਿਹੜਾ ਮਗਰਲਾ ਤੁਰਿਆ ਆਉਂਦਾਗਾ, ਮਗਰਲਾ ਕਹਿੰਦਾ ਮੈਂ ਪਹਿਲਾਂ ਜਾਣਾ, ਤੇ ਮੂਹਰਲਾ ਕਹਿੰਦਾ ਮੈਂ ਪਹਿਲਾਂ ਜਾਣਾ ਉੱਤੇ। ਤੇ ਲੈ ਹੁਣ ਪੱਡੂ ਗੁਰਪ੍ਰੀਤ, ਜਿਹਨੂੰ ਆਪਾਂ ਕਹਿੰਦੇ ਆਪਣਾ ਫੌਜੀ, ਤੇ ਇਹ ਮੂਹਰੇ ਹੋ ਗਿਆ ਬਾਈ ਹੁਣ ਪੂਰੇ ਇਹ ਅੜੀ ਦੇ ਵਿੱਚ ਆ ਗਈ। ਉਹ ਕਹਿੰਦਾ ਮੈਂ ਜਾਊਂ ਪਹਿਲਾਂ, ਉਹ ਕਹਿੰਦਾ ਮੈਂ ਜਾਊਂ ਪਹਿਲਾਂ, ਤੇ ਗੁਰਪ੍ਰੀਤ ਸਿਆਂ ਕਮਾਂਡੋ ਵਾਲਾ ਤੇ ਮੂਹਰੇ ਤੁਰਿਆ ਆਉਂਦਾ ਗਾ। ਟੈਂ ਟੜੈਂ। ਓਏ ਦੇਖੀ ਬਾਹਲੇ ਇੱਲਤੀ ਆ ਸ਼ਕਤੀਮਾਨ। ਇਹ ਆ ਬਾਈ ਕਮਾਂਡੋ ਸਾਡੇ, ਇਹਨੇ ਬਾਈ ਟ੍ਰੇਨਿੰਗ ਲੈਤੀ ਹੋਈ ਹੈਗੀ,
ਟਾਇਰ ਕੋਲੇ ਕੱਟ ਲਿਆ।
ਅਕੈਡਮੀ ਚ ਰਿਹਾ ਹੋਇਆ ਸਾਲ ਸਾਲ 6 ਮਹੀਨੇ। ਇਹ ਆਹ ਵਾਲਾ ਸਾਹਮਣੇ ਵਾਲਾ ਐਵੇਂ ਨਹੀਂ ਉੱਡਦਾ ਇਹ।
ਲਾ ਲੈ ਪਿਛਾ।
ਐ ਟੜਾ ਇੱਕ ਮਨਿੰਦਰ ਆਉਂਦਾ ਉਧਰ। ਓਏ ਆ ਕਰਾਤੀ ਬੇਇੱਜ਼ਤੀ, ਫੜ ਤਾਂ ਲਿਆ ਹੁਣ।
ਫੜ ਲਿਆ ਨਾ ਬਈ?
ਫੜ ਲਿਆ ਬਈ, ਫੜ ਲਿਆ ਬਈ।
ਫੜ ਲਿਆ ਸੀ।
ਆਹ ਦੇਖੋ ਇਹ ਰਾਏ ਦੇਖੋ, ਆਪਣੇ ਰਾਏ ਦੇਖੋ, ਚੁੱਪੜ ਚੁੱਪੜ।
ਗੱਲ ਤਾਂ ਭਰੇ ਦੀ ਹੈ ਨਾ, ਭਰੇ ਵੇਲੇ ਤਾਂ ਅੱਗੇ।
ਇੱਕ ਬਾਈ ਸੇਵਾਦਾਰ ਸਾਡੇ ਇੰਜੋਏ ਕਰਦੇ ਹੋਏ ਐ ਆਂਦਾ ਬਾਈ ਇਹ ਭੱਜਾ, ਕੱਲੇ ਹੀ ਕੱਲੇ ਹੀ ਮਹਿਫਲ ਲਾ ਰੱਖੀ ਕੱਲੇ ਨੇ। ਆ ਜਿਵੇਂ ਆ ਬੱਗਲਾ ਨਹੀਂ ਆਂਦਾ, ਉਵੇਂ ਹੋ ਜਾਂਦਾ। ਦੇਖੋ ਭੱਜਾ, ਦੇਖੋ। ਇਹ ਆ ਬਾਈ ਸਰੂਰ ਸੇਵਾਦਾਰ। ਇੱਧਰ ਆ ਨਾ ਓਏ। ਦੇਖੋ ਬਾਈ ਕਿਵੇਂ ਭੱਜੇ ਜਾਂਦੇ ਆ, ਇੱਕ ਦੂਜੇ ਨੂੰ ਧੱਕ ਕੇ ਲੈ ਗਏ। ਆਏ ਆਏ, ਧੁੱਪ ਲੱਗਦੀ ਆ। ਇੱਕ ਦੂਜੇ ਨੂੰ ਧੱਕ ਕੇ ਲੈ ਕੇ ਗਏ ਸੀ ਬਾਈ ਥੱਬੀਆਂ। ਆ ਦੇਖੋ, ਆਏ ਆਏ ਆਏ, ਬਗਲਾ ਬਗਲਾ ਬਣਿਆ ਫਿਰਦਾ ਅੱਜ ਤਾਂ। ਆਏ ਹਾਏ ਆਏ ਹਾਏ, ਆਏ ਠੰਡ ਲੱਗਦੀ ਆ ਓਏ।
ਠੰਡ ਲੱਗਦੀ ਆ।
ਆਏ ਓਏ, ਕੀ ਹੋ ਗਿਆ ਅੱਜ ਤੈਨੂੰ? ਕੀ ਹੋ ਰਿਹਾ ਤੈਨੂੰ ਅੱਜ? ਐ ਸੁਸਤ ਜਿਹਾ ਕਦੋਂ ਲੱਗਦਾ?
ਕੋਈ ਲੱਗਦਾ।
ਉਹੀ ਲੱਗਦਾ ਹੈ।
ਹਾਂ।
ਆਇਆ ਆ ਦੇਖੋ ਬਾਈ, ਜ਼ੋਰ ਬੋਲਦਾ ਮੁੰਡੇ ਤੇ, ਦੋ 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 ਭੱਲੀਆਂ। ਕਿਉਂ ਓਏ, ਅੱਜ ਨੰਬਰ ਬਣਦਾ ਬਈ ਇਹਦਾ ਹੈ, ਬਣਦਾ। ਦੇਖੋ ਬਈ, ਉਹ ਜਾਂਦਾ ਲੜਦਾ ਹੈ ਤਾਂ ਓਏ।
ਹਾਂਜੀ।
ਬਣਦਾ ਨੰਬਰ।
ਹਾਂ ਹਾਂ, ਪੱਕਾ ਜਮਾ।
ਰੋਲੇ ਦੀ ਮਾਰ ਦੇ ਵਿੱਚ ਆ ਗਏ ਚੋਪਰ। ਇੱਧਰ ਵੀ ਬਾਈ ਪੂਰਾ ਫੁੱਲ, ਚਾਰ ਪੰਜ ਥੱਬੀਆਂ ਪਾਈਆਂ ਇਹਦੇ ਵਿੱਚ ਓਏ। ਐਵੇਂ ਜਾਂਦਾ ਝੋਟੇ ਲੜਦੇ ਬਾਈ ਇਹ। ਇਹ ਸੇਵਾਦਾਰ ਆ ਬਾਈ। ਗਰਦ ਆਉਣ ਲੱਗ ਗਈ, ਹੁਣ ਆਪਾਂ ਚੱਲਦੇ ਆ ਉਧਰ। ਆਹ ਦੇਖੋ ਗਰਦ ਹੜੰਬੇ ਦੀ। ਇਧਰਲੇ ਪਾਸੇ ਬਾਈ ਆਲਮੋਸਟ ਸਾਰਾ ਡਨ ਹੋ ਗਿਆ, ਹੁਣ ਚੱਲਦਾ ਆਪਾਂ ਪਰਲੇ ਪਾਸੇ। ਠੀਕ ਆ, ਆਹ ਦੇਖੋ ਇਧਰੋਂ। ਲੋ ਬਈ, ਸਵੇਰ ਦੁਪਹਿਰ ਦਾ, ਸਵੇਰ ਦਾ ਹੀ ਹੋ ਗਿਆ ਸੀਗਾ, ਗੋਲ ਗੋਲ ਵਧੀਆ। ਦੁਪਹਿਰ ਦਾ ਬਈ ਲੰਗਰ ਛਕੀ ਜਾਂਦੇ ਸਾਰੇ ਸੇਵਾਦਾਰ। ਤੇ ਦੇਖੋ ਦੇਸੀ ਘਿਓ ਦਾ ਤੜਕਾ ਲੱਗਿਆ ਹੋਇਆ, ਚਟਨੀ ਦਾ, ਮੂੰਗੀ ਦੀ ਦਾਲ ਤੇ
ਨਾਲ ਹੈਗਾ ਆਪਣਾ ਕਾਲਾ ਵੀਰ।
ਫੌਜੀ ਵੀਰ ਹਨਾ ਵੀ?
ਹਾਂਜੀ, ਫੌਜੀ। ਇਹਨੂੰ ਕੱਲਾ ਫੌਜੀ ਬਣਾਉਣਗੇ, ਇਹਨੂੰ ਗੰਨ ਨਹੀਂ ਦਿੰਦੇ।
ਹਾਂਜੀ, ਤੇ
ਕੀ ਪਤਾ ਲੱਗਦਾ ਨੀਂਦ ਚ ਚਲਾ ਦੇ। ਉਹ ਆਪਦੇ ਬੰਦੇ ਨੂੰ ਰਗੜ ਦੂਗਾ, ਆਪਦੇ ਬੰਦੇ ਨੂੰ ਰਗੜ ਦੂਗਾ।
ਸਹੀ ਗੱਲ ਆ।
ਲਿਆ ਪਾਣੀ ਫੜਾ ਜਾ ਥੋੜਾ ਜਿਹਾ,
ਐ ਓਏ ਰਗੜ ਦੇਗਾ।
ਉਹ ਜਦੋਂ ਜ਼ੋਰ ਬਣ ਜਾਂਦਾ ਪਤਾ ਹੀ ਨਹੀਂ ਲੱਗਦਾ, ਕੁਛ ਨਹੀਂ ਹੁੰਦਾ, ਕਹਿ ਦਾਂਗੇ ਸ਼ਹੀਦ ਹੋ ਗਿਆ।
ਥੋੜਾ ਸਾ ਜਲ ਲਿਆ, ਹੈਂਡ ਵਾਸ਼ ਕਰਨਾ ਹੈ।
ਅੱਛਾ ਜੀ ਮਿੱਤਰੋ, ਤੇ ਰੋਟੀਆਂ ਟੀਆਂ ਖਾ ਕੇ ਚੋਬਰ ਹੋ ਗਏ ਰੈਡੀ, ਤੇ ਫਿਰ ਤੋਂ ਕਹਿੰਦੇ ਉਹੀ ਕੰਮ ਤੇ ਉਹੀ ਸੇਵਾ ਤੇ
ਉਹੀ ਕੰਮ ਉਹੀ ਸੇਵਾ ਕਰਨੀ ਆ। ਆਪਾਂ ਇੱਧਰ ਸਾਰਾ ਨਿਬੇੜਤਾ ਤੇ ਹੁਣ ਆਪਾਂ ਇੱਧਰ ਲੱਗਣੇ।
ਇਧਰਲੇ ਪਾਸੇ ਸਾਰਾ ਨਿਬੇੜਤਾ ਬਈ, ਇਧਰਲੇ ਪਾਸੇ ਆ ਗਏ।
ਤੜਕੇ ਉੱਥੇ ਸਲਾਬਾ ਜਿਹਾ ਵਾਲਾ ਸੀਗਾ, ਤਾਂ ਕਰਕੇ ਇੱਧਰ ਲਿਆਏ ਸੀਗੇ ਆਪਾਂ।
ਹਾਂ
ਤੇ ਹੁਣ ਧੁੱਪ ਕੱਢੀ ਆ ਰੱਬ ਨੇ ਪੂਰੀ, ਤੇ ਹੁਣ ਕਰ ਦਾਂਗੇ ਟਾਈਮ ਨਾਲ ਹੀ ਨਿਬੇੜ ਦਾਂਗੇ, ਨਹੀਂ ਹੱਥ ਨੇ ਬਾਹਲਾ ਫੇਰ ਸਲਾਬਾ ਹੋ ਜੂਗਾ।
ਹਾਂਜੀ, ਬਸ ਜੁੜੇ ਰਹੋ ਵਲੌਗ ਦੇ ਨਾਲ। ਕਿਉਂ ਮਨਿੰਦਰਾ ਹੁਣ ਔਖਾ ਜਿਹਾ ਹੋਈ ਜਾਣਾ ਓਏ? ਹੈ ਮੈਨੂੰ ਤਾਂ ਲੱਗਦਾ ਉਹ ਤਾਂ ਅਸੀਂ ਗਿਣੀ ਜਾਂਦੇ ਸੀਗੇ, ਤੂੰ ਗਿਣ ਕੇ 8 ਰੋਟੀਆਂ ਖਾ ਗਿਆ।
ਹੁਣ ਪਤਾ ਨਹੀਂ ਹੁਣ।
ਪਤਾ ਨਹੀਂ ਚਟਨੀ ਵਧੀਆ ਸੀਗੀ ਕਿ ਦਾਲ ਵਧੀਆ ਸੀਗੀ।
ਹੋਰ ਮੇਰਾ ਢਿੱਡ ਦੁਖਣ ਲੱਗਦਾ ਭਾਵੇਂ ਦਾ।
ਪੋਲਾ ਜਿਹਾ ਪੈ ਗਿਆ ਭਾਈ ਇਹ ਵੀ ਸਾਡਾ ਸੇਵਾਦਾਰ, ਪਰ ਕੋਈ ਚੱਕਰ ਨਹੀਂਗਾ, ਇਹਨਾਂ ਦਾ ਪੂਰਾ ਜੀ ਦਿਲ ਲਵਾ ਕੇ ਰੱਖਣਾ ਆਪਾਂ। ਹਾਂ, ਤੇ ਆਪਾਂ ਵੀ ਘੱਟ ਨਹੀਂ ਗਏ ਤੇ ਘੱਟ ਇਹ ਵੀ ਨਹੀਂ ਗਏ, ਤੇ ਕੋਈ ਗੱਲ ਨਹੀਂ, ਮੈਂ ਸ਼ਾਮ ਤੱਕ ਇਹਨਾਂ ਨੂੰ ਫੁਰਤੀ 'ਚ ਲਿਆਉਂਗਾ। ਪੂਰੀ ਫੁਰਤੀ 'ਚ ਤੁਹਾਨੂੰ ਇਹੀ ਅੱਜ ਦੇ ਵਲੋਗ 'ਚ ਤੁਹਾਨੂੰ ਦਿਖਾਵਾਂਗੇ। ਜਿਹੜਾ ਹੁਣ ਮਾੜਾ ਰੁੱਸ ਕੇ ਜੇ ਗਿਆ ਨਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਕਿਹਾ ਇਦਾਂ ਹੁੰਦਾ ਰਹਿੰਦਾ ਹਨਾ, ਬੰਦਾ ਥੱਕ ਵੀ ਜਾਂਦਾ ਹੈਗਾ, ਤੇ ਬਾਕੀ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਗੀਆਂ, ਤੇ ਪੂਰਾ ਸਿਰਾ ਗੱਲਾਂ ਲੱਗਣਗੀਆਂ ਅੱਜ ਵੀ। ਤੇ ਇਧਰਲੇ ਪਾਸੇ ਆਹੀ ਰਿਹਾ ਗਮਾਰਾ, ਤੇ ਇਧਰਲੇ ਪਾਸੇ ਕੱਢਤਾ ਬਈ ਆਪਾਂ। ਲਓ ਬਾਈ ਮਿੱਤਰੋ, ਤੇ ਖੜੰਬਾ ਲਾਉਣੇ ਆ ਹੁਣ ਪੱਟ ਕੇ ਆਪਾਂ, ਤੇ ਜੋੜੀ ਨਾਲੇ ਬਦਲੀ ਜਾਂਦੇ ਆ ਹਨਾ ਬਾਈ ਜੀ, ਇਹੀ ਗੱਲਬਾਤ ਆ।
ਹਾਂ, ਰੱਬ ਨੇ ਬਣਾਈਆਂ ਜੋੜੀਆਂ, ਦੋ ਵੀਰੇ ਨੇ ਬਣਾਈਆਂ ਸੀ, ਉਹ ਲਾਉਣੇ ਆ ਤੇ।
ਠੀਕ ਹੈ ਜੀ, ਥੋੜੀ ਚੱਲ ਬੰਨ ਜ਼ਰੂਰੀ ਹੈ। ਕਿੰਨੇ ਕਿੱਲੇ ਕੱਢਤੇ ਹੁਣ ਆਪਾਂ ਇਹ ਤੋਂ ਪਹਿਲਾਂ?
5
ਟਾਈਮ 3, 3:30 ਦਾ ਹੋ ਗਿਆ ਉਹ ਕਿ 4 ਦਾ? 3:30 ਦਾ ਹੋਊਗਾ।
3 7
ਹਾਂ,
3:30 ਵਾਂਗੂ
3:30 ਹੋਣ ਵਾਲੇ ਆ, 20 ਮਿੰਟ ਹੀ ਹੋਏ ਆ।
3:30 ਹੋਣ ਵਾਲੇ ਆਏ ਤਾਂ 20 ਮਿੰਟ ਚ ਬਹੁਤ ਲੰਘ ਕੱਢਤਾ ਨਾ ਆਪਾਂ।
ਆਪਾਂ ਕਿੰਨੇ ਵਜੇ ਚਲਾਇਆ ਸੀਗਾ ਇੱਧਰ ਆ ਕੇ?
ਕੀ 11:30 ਚਲਾਇਆ, 11:30 ਤੋਂ ਲੈ ਕੇ 3:30 ਵਜੇ ਤੱਕ ਤੇ ਆਪਾਂ 1.5 ਘੰਟਾ ਰੋਟੀ ਪਾਣੀ ਵੀ ਖਾਧਾ।
11:30 ਤੇ ਬਾਕੀ ਹਾਂ 5 ਕਿੱਲੇ ਕੱਢਤੇ।
3 ਘੰਟਿਆਂ ਚ 5 ਕਿੱਲੇ ਕੱਢਤੇ।
ਠੀਕ ਆ ਜੀ, 3 ਘੰਟੇ ਹਿੰਮਤ ਆ ਬਈ ਮੁੰਡਿਆਂ ਦੀ, ਸੇਵਾਦਾਰਾਂ ਦੀ, ਸਾਰਿਆਂ ਦੀ ਹਿੰਮਤ ਆ ਗਈ।
ਬੰਦਿਆਂ ਨੇ ਹਿੰਮਤ ਬਹੁਤ ਮਾਰੀ। 4 ਕਿੱਲੇ ਰਹਿ ਗਏ ਲਾਲਾ, ਹੱਥ ਨੂੰ ਨਿਕਲ ਜਾਣਗੇ ਜੇ ਹਿੰਮਤ ਮਾਰਨ।
ਕੱਢ ਦੇਵਾਂਗੇ।
ਹਾਂ,
ਫਤਿਹ ਕਰਾਂਗੇ ਯਾਰ, ਕੁਛ ਹੀ ਹੋ ਜੇ ਫਤਿਹ ਕਰਕੇ ਜਾਵਾਂਗੇ,
ਆਏ ਹਾਏ ਕਹਿਲਾ ਆਏ ਹਾਏ।
ਫਤਿਹ ਕਰਕੇ ਜਾਊਗਾ ਇਹ।
ਫਤਿਹ ਕਰਕੇ।
ਉਹ ਜੀ ਤੇ ਇੱਧਰ ਕਰਕੇ ਹੜੰਬਾ ਸੈੱਟ ਚਲਾਤਾ, ਤੇ ਥੋੜੀ ਜਿਹੀ ਹਵਾ ਦਾ ਬੈਲੈਂਸ ਥੋੜਾ ਜਿਹਾ ਖਰਾਬ ਹੋ ਰਿਹਾ, ਕਿਉਂਕਿ ਉਹਦੇ ਉੱਤੇ ਗਰਦਾ ਜਿਹਾ ਪਈ ਜਾਂਦਾ ਹਨਾ, ਦੇਖ ਸਕਦੇ ਹੋ ਤੁਸੀਂ। ਤੇ ਕਿੱਥੇ ਤਾਂ ਜਿਹੜੇ ਹਿਸਾਬ ਨਾਲ ਹਵਾ ਹੁੰਦੀ ਹੈਗੀ ਉਸ ਹਿਸਾਬ ਨਾਲ ਹੀ ਹੜੰਬਾ ਲੱਗਦਾ ਹੁੰਦਾ ਹੈਗਾ, ਕਿਉਂਕਿ ਇੱਧਰਲੇ ਪਾਸੇ ਹਵਾ ਹੁੰਦੀ ਆ, ਉੱਧਰਲੇ ਪਾਸੇ ਤੂੜੀ ਸਹੀ ਢਿੱਗ ਲੱਗਦੀ ਹੈਗੀ ਹਨਾ, ਤੇ ਤਾਂ ਕਰਕੇ ਹੁਣ ਥੋੜਾ ਗਰਦੋ ਗਰਦੀ ਜਿਹਾ ਹੋ ਰਿਹਾ ਕੰਮ, ਦਿਸਦਾ ਨੀਗਾ। ਤੇ ਇੱਧਰਲੇ ਪਾਸੇ ਲਾਤਾ ਹੜੰਬਾ ਬਾਬੇ ਦੀ ਮਿਹਰ ਨਾਲ, ਤੇ ਆਪਾਂ 5 ਕਿੱਲਿਆਂ ਵਾਂਗੂ ਕੱਢਤੇ 3.5 ਘੰਟਿਆਂ ਦੇ ਵਿੱਚ।
ਲੋ ਬਾਈ, ਐਸੇ ਐਸੇ ਥਾਂ ਦੇ ਵਿੱਚ ਤੀਜੀ ਵਾਰ ਹੜੰਬਾ ਲਾਤਾ ਪੱਟ ਕੇ ਆਪਾਂ, ਤੇ ਬਸ ਹੁਣ ਜਾ ਕੇ ਕਿਤੇ ਸੈਟਿੰਗ ਬੈਠੀ ਹੈ ਸਹੀ। ਤੇ ਮਨਿੰਦਰ ਵਰਗੇ ਬਾਈ ਜ਼ੋਰ ਲੱਗਿਆ ਵਾ ਮਨਿੰਦਰ ਹੋਰਾਂ ਦਾ, ਥੋੜੀ ਆਊਟ ਹੋ ਗਿਆ ਨਾ।
ਹੈਂ, ਹੁਣ ਨਹੀਂ ਆਊਟ ਹੋ ਗਿਆ।
ਸਹੀ ਆ।
ਹੁਣ ਤਾਂ ਸਹੀ ਹੋ ਗਿਆ।
ਓਕੇ ਆ।
ਡਾਕਟਰ ਕਰਦੇ ਸੀ।
ਰੋਟੀਆਂ ਖਾ ਗਿਆ ਬਾਹਲੀਆਂ। ਦੇਖੋ ਬਾਈ ਮਿੱਤਰੋ, ਟਰੈਕਟਰ ਦੀ ਆਵਾਜ਼ ਚੈੱਕ ਕਰੋ। ਇੱਧਰੋਂ ਇਹਦੀ ਵੀ ਚੈੱਕ ਕਰ ਲਓ। ਏ ਏ ਬੜਾ ਭਾਰਾ ਸੀ ਉਹ ਤਾਂ ਬਈ। ਸ਼ਾਬਾਸ਼ ਬਾਈ। ਇੱਧਰੋਂ ਸਾਰਾ ਹੋ ਕੇ ਡਨ ਆ ਕੇ ਦੇਖੋ, ਕੱਲੇ ਬਗਲੇ ਹੀ ਦੀਂਹਦੇ ਆ। ਇੱਕ ਆਪਣਾ ਬਗਲਾ ਭੱਜ ਗਿਆ। ਚੱਲ ਓਏ ਮੁੰਡਿਆ, ਟਰੈਕਟਰ ਦੀ ਆਵਾਜ਼ ਚੈੱਕ ਕਰੋ, ਟਰੈਕਟਰ ਤੇ ਪੂਰਾ ਜ਼ੋਰ ਲਵਾ ਰੱਖਿਆ, ਬੜੀ ਘੈਂਟ ਆਵਾਜ਼ ਕੱਢਦਾ ਟਰੈਕਟਰ। ਏ
ਜੀ ਵੀ ਆ ਗਏ।
ਓਏ ਉਰਾਂ।
ਉਰਾਂ।
ਇਹ ਤਾਂ ਘੱਟ ਆ।
ਇਹ ਤਾਂ ਘੱਟ ਆ ਜਾ।
ਉਰਾਂ ਇੰਨੇ ਆ।
ਯਾਰ ਆ ਸਾਡਾ ਪਹਿਲਵਾਨ ਬਾਈ। ਯਾਰ ਕੁਛ ਨਹੀਂ ਹੁੰਦਾ, ਤੇਰਾ ਜ਼ੋਰ ਪਰਖਣਾ ਨਾਟਕ ਯਾਰ। ਜਵਾਨੀ ਏ, ਪਰ ਇਹ ਜੀ ਜਵਾਨੀ ਕਾਹਦੀ ਜਿਹਤੇ ਡਰ ਲੱਗੇ। ਆ ਲੋ ਜੀ, ਆ ਲੋ।
ਲੋ ਬਈ ਮਿੱਤਰੋ, ਤੇ ਹੁਣ ਆਪਾਂ ਗਿਣ ਕੇ ਇਹਦੇ ਵਿੱਚ ਨਾ ਛੇ ਭਰੀਆਂ ਆਹ ਵਾਲੀਆਂ ਪਾਵਾਂਗੇ, ਠੀਕ ਆ?
ਠੀਕ ਹੈ।
1।
1। ਪਹਿਲੀ।
1।
2। 3।
ਹਾਂਜੀ।
4।
ਓਏ ਭਾਰੀ ਵਾਹਵਾ ਹੋ ਜਾਂਦਾ ਸਮਾਨ।
ਕੁਛ ਨਹੀਂ ਹੁੰਦਾ। ਝੋਟਾ 5। ਫਿਰ ਤੈਨੂੰ ਨਾਟਕ ਰਕਮ ਹੈ, ਮੂਸੇ ਦਾ ਵੀ ਫੈਨ ਆ। ਇਹ 5 ਹੋ ਗਈਆਂ ਬਾਈ ਇੰਨੀ। ਚੈੱਕ ਕਰੋ, ਚੈੱਕ ਕਰੋ ਕਿੰਨੀ ਹੋ ਗਈ। ਖੜ ਜਾ, ਖੜ ਜਾ, ਖੜ ਜਾ ਬਾਬਾ, ਖੜ ਜਾ, ਖੜ ਜਾ। ਨਹੀਂ ਨਹੀਂ ਬਾਬਾ, ਖੜ ਜਾ, ਪਰਾਂ ਹੋ ਜਾ ਬਾਬਾ। ਸੀ ਲਾੜਾ ਹੁਆ ਹੁਆ ਹੁਆ।
ਕਿਉਂ ਨਹੀਂ ਆਉਣਾ ਫਿਰ ਤੂੰ ਵਿਚਾਲੇ?
ਵਿਚਾਲੇ ਕਿਉਂ ਅੜਦਾ? ਖੜ ਜਾ। ਏ ਖੜ ਜਾ ਇੱਕ ਮਿੰਟ, ਮੂੰਹ ਚੈੱਕ ਕਰਾਓ ਜੀ ਤੁਹਾਡਾ। ਐ ਚੋ ਐ ਇਹਨੂੰ ਲੜ ਫੜਾ, ਲੜ ਨਹੀਂ ਆਉਂਦਾ ਇੰਨੇ ਤੋਂ।
ਲੜ ਨਹੀਂ ਆਉਂਦਾ ਬਾਈ।
ਆ ਚੈੱਕ ਕਰੋ ਤੁਸੀਂ।
ਇਹ ਜੀ।
ਏ ਲੜ ਮਸਾਂ ਹੀ ਆਇਆ। ਏ ਲੈ ਭਾਈ।
ਆਇਆ ਮੋੜ ਲੈ ਫਿਰ, ਬਸ ਬਸ ਵਾਧੂ ਹੈ।
ਏ ਨਾਟਕ ਯਾਰਾਂ। ਏ ਕੀ ਹੋ ਗਿਆ?
ਹੁਣ ਹਾਜ਼ਮੀ ਆਈ ਹੈ।
ਭਾਈ ਰੋਟੀਆਂ ਖਾ ਗਿਆ ਇਹ ਬਾਹਲੀਆਂ।
ਹੁਣੇ ਡਕਾਰ ਆਇਆ, ਹੁਣ ਸਾਹ ਆ ਗਿਆ ਭਾਈ।
ਇਹ ਬਾਈ ਛੀ ਛੀ, ਇਹ ਛੀ ਛੀ ਥੱਬੇ ਜਿਹੜੇ ਚੱਕਦਾ ਨਾ, ਉਹਦੇ ਕਰਕੇ ਆ ਕੇ ਘਟਾ ਰਹੇ ਹੈ। ਠੀਕ ਆ, ਇਹ ਖਾਲਾ ਜੀ ਦਾ ਬਾਲਾ ਨਹੀਂ ਬਾਈ, ਐਡਾ ਥੱਬਾ ਲੈ ਕੇ ਆਣਾ ਸਿਰ ਤੇ ਧਰ ਕੇ। ਦੇਖੋ ਉੱਥੇ, ਇਹ ਛੋਟੀ ਗੱਲ ਹੈ ਨੀ ਗੀ। ਲਿਟਦਾ ਜਾਂਦਾ ਝੋਟਾ ਦੇਖੀ।
ਇੰਦਰ, ਕੀ ਗੱਲਬਾਤ ਬਣਦੀ ਆ ਹੁਣ?
ਇਹ ਕਹਿੰਦਾ ਤੂੰ ਛੀ ਚੱਕੇ ਯਾਰ, ਕਹਿੰਦਾ ਮੈਂ ਤੇਰੇ ਨਾਲ ਅੱਧ।
ਇੱਕ ਥੱਬਾ ਸਿੱਟਤਾ ਹਨਾ, ਤੇ ਕੀ ਗੱਲਬਾਤ ਸੀਗੀ ਸਾਰੀ ਦੁਬਾਰੇ ਦੱਸ ਇਹਦੀ। ਕੀ ਕਹਿੰਦਾ ਸੀ ਕਹਿਲਾ?
ਚਾਰ ਚੱਕੂ ਜੇ ਤੂੰ ਛੀ ਚੱਕ ਲੈ।
ਹੈਂ, ਚੱਕ ਲੇਗਾ? ਅੱਜ ਤੋਂ ਇੱਕ ਵਾਰ ਚੱਕੂ ਕਹਿੰਦਾ ਹੈ।
ਦੇ ਨਹੀਂ, ਪੰਜ ਪਾ ਦੇ।
ਲੈ ਇੱਕ ਤਾਂ ਪੈ ਗਿਆ ਬਾਈ ਥੱਬਾ, ਤੇ ਦੂਜਾ
ਪੰਜ।
ਪੰਜ ਪਾਏਗਾ? ਲੈ ਬਾਈ, ਇੱਕ ਘੱਟ।
ਆ ਕੱਲਾ ਸਿਰ ਤੇ ਧਰਾ ਦਿਓ, ਜਾਂਦੀ ਦੇਖੀ। ਗਿਣਨੇ ਆ, ਚਾਰ ਹੋ ਗਏ।
ਹੈ ਓਏ?
ਚਾਰ ਹੋ ਗਏ।
ਕਿਵੇਂ ਕਰਨਾ ਮਨਿੰਦਰ, ਚਾਰ ਕਿ ਤਿੰਨ?
ਚਾਰ ਹੋ ਗਏ।
ਚੱਲ ਚਾਰ ਹੋ ਗਏ ਯਾਰ।
ਚਾਰ ਹੋ ਗਏ।
ਚੱਲ ਛੋਟਾ ਵੀ ਆ।
ਚਾਰ ਹੋ ਗਏ।
ਚਾਰ ਹੋ ਗਏ, ਚੱਲ ਇੱਕ ਹੋਰ ਧਰ ਦੇ। ਚਕਾਉਣਾ ਪਊਗਾ, ਲੜਦਾ ਜਾਊਗਾ ਮਨਜੋਤ ਵੀ ਬਾਈ, ਮੈਨੂੰ ਲੱਗਦਾਗਾ ਕਿ ਚੱਕ ਲੇਗਾ। ਦੇਖ ਲਾ, ਬੇਇੱਜ਼ਤੀ ਹੋ ਜੂ ਕੇਲਾ, ਲੱਗ ਜੂ ਪਤਾ।
ਆ ਆਏ ਆ, ਗੇੜਾ ਖਵਾ।
ਬਾਬੇ ਬੋਲੇ ਏ ਏ ਓ ਬਸ ਓਏ, ਓ ਬਸ ਸੁੱਟ ਦੇ। ਕੇਲਾ ਕੇਲਾ ਜਾਂਦਾ ਓਏ, ਬਿਨਾਂ ਲਾਈਟਾਂ ਤੋਂ ਕੇਲਾ ਜਾਂਦਾ। ਪੰਜ ਥੱਬੇ ਧਰਾ ਦੇ ਇਹਦੇ ਸਿਰ ਤੇ। ਓ ਬਈ ਮਨਿੰਦਰ ਦੇ ਪਤਾ ਨਹੀਂ ਕਿ 7-8 ਧਰਾ ਦੇ ਥੱਬੇ ਹੋ ਜਾਂਦਾ ਲਟ।
ਤੂੰ ਥਾਪੀ ਮਾਰ ਨਾਰਨ ਬਗਣ ਨੂੰ ਸੀ ਆ ਗਏ।
ਆ ਗਏ, ਆ ਗਏ, ਆ ਗਏ। ਉਹ ਤਾਇਆ ਹੋਰਾਂ ਨੂੰ ਕਹਿੰਦਾ ਥਾਪੀ ਮਾਰੋ, ਕਹਿੰਦਾ ਤੁਸੀਂ ਆ ਗਏ। ਆਜੋ, ਖੜੇ ਹੋਏ ਮੁੰਡੇ ਓਏ, ਆਜੋ ਆਜੋ। ਬਸ ਆਹੀ ਰਹਿ ਗਏ ਚਾਰ ਪੰਜ ਥੱਬੇ, 10 20 15, 10 20 15 ਹੈ।
ਮੈਂ ਤਾਂ ਨਾ ਚੱਕ ਲੈਣ।
ਆਇਆ ਕਿਉਂ 10 20 ਥੱਬਿਆਂ ਪਿੱਛੇ? ਹੁਣ ਤਾਂ ਤਾਇਆ ਥਾਪੀ ਮਾਰ ਗਿਆ।
ਕਰਤੀ ਪਤਾ।
ਓ ਓਏ, ਇਹ ਨੌਜਵਾਨ ਸਾਡੇ ਇੱਕ ਤਾਇਆ ਲੈ ਗਿਆ ਪੰਡ, ਲਾਸਟ ਪੰਡ ਬਾਈ ਕਦਾ ਲੈ ਕੇ ਆਂਦਾ। ਓ ਸਦਕੇ ਤੇਰੇ।
ਇਹ ਤਾਂ ਬਿਨ ਸਰ ਤੋਂ ਧਰ।
ਕਿਉਂ ਤਾਂ ਹੈਗਾ ਜਵਾਨ ਹਨਾ? ਹਾਂ, ਸੇਵਾਦਾਰ। ਹਾਂ, ਮਾਲਕ ਦੀ ਮਿਹਰ ਨਾਲ ਟਾਈਮ ਨਾਲ ਨਿਬੜੇਗਾ ਹਨਾ। ਕੀ ਟਾਈਮ ਹੋ ਗਿਆ ਹੋਊਗਾ? ਇਹ ਆ ਦੇਖੋ ਬਈ, ਆ ਘੜੀਆਂ ਦਾ ਟਾਈਮ ਵੀ ਗਿਆ, ਅੱਜ ਕੱਲ ਦੇ ਮੁੰਡੇ ਨਹੀਂ ਬਣਦੇ।
5:30।
5:30 ਹੋ ਗਏ। 5:30 ਵਜੇ ਤੱਕ ਬਈ ਨਿਬੜ ਗਿਆ ਕੰਮ ਆਪਣਾ। 10 ਕਿੱਲੇ, 8 9 10 ਕਿੱਲੇ ਕੱਢਤੇ ਹਨਾ ਤਾਂ ਆਪਾਂ।
ਹਾਂ, 10 ਕਿੱਲੇ।
ਹਾਂ, ਤੇ ਮਾਲਕ ਦੀ ਮਿਹਰ ਦੇ ਨਾਲ। ਤੇ ਬਾਕੀ ਆਪਣੇ ਗੁਰੂ ਜੀ ਵੀ ਫਿਰਦੇ ਗਏ ਸਵੇਰ ਦੇ, ਆਪਣੇ ਨਾਲ ਹੀ ਸੀਗੇ ਗੁਰੂ ਜੀ ਵੀ। ਤੇ ਬਾਕੀ ਇਹਨਾਂ ਦੀ ਕਿਰਪਾ ਦੇ ਨਾਲ ਮੋਰਚਾ ਹੋ ਗਿਆ ਫਤਿਹ।
ਜਿੱਤ ਗਏ।
ਜਿੱਤ ਗਏ, ਜਿੱਤ ਗਏ ਬਾਈ, ਜੰਗ ਜਿੱਤ ਗਏ। ਤੇ ਬਸ ਉਹ ਰਹਿ ਗਏ ਹੜੰਬੇ ਕੋਲੇ ਜਿਹੜੇ ਥੱਬੇ ਜੇ ਸੀਗੇ।
ਤੇ ਗਰਦਾ ਚੈੱਕ ਕਰੋ ਬਾਈ, ਸਹੀ ਗੱਲ ਆ। ਓ ਦੇਖੋ ਸੜਕ ਦੇ ਨਾਲ ਜਾ ਲੱਗਿਆ, ਪਤਾ ਨਹੀਂ ਕਿਵੇਂ ਵਗ ਗਿਆ, ਹਵਾ ਟਿਕ ਗਈ ਨਾ ਤਾਇਆ। ਹਾਂ, ਹਵਾ ਦੇ ਨਾਲ ਟਿਕਣ ਦੇ ਕਾਰਨ ਦੂਰ ਜਾਈ ਜਾਂਦਾ ਹੈਗਾ। ਉਹ ਢਾਣੀ ਆਈ ਇੱਧਰ ਸੜਕ ਦੇ ਉੱਤੇ, ਉੱਥੇ ਵਗ ਗਿਆ ਹੋਊਗਾ ਗਰਦ।
ਬਾਕੀ ਸੁੱਕ ਗਿਆ ਨਾ ਹੁਣ ਲਾਂਗਾ ਵਧੀਆ।
ਹਾਂ, <laughs> ਸਹੀ ਗੱਲ ਆ, ਤੜਕੇ ਨਿਕਲਦਾ ਸੀਗਾ।
ਤੜਕੇ ਨਿਕਲਦਾ ਸੀ ਆਪਾਂ
ਬਾਕੀ ਬਾਬਾ ਜੀ ਵੀ ਪੂਰੇ ਖੁਸ਼ ਆ, ਸਾਰੇ ਸੇਵਾਦਾਰ ਫੁੱਲ ਖੁਸ਼ ਨੇਗੇ। ਤੇ ਆਪਾਂ ਵੀ ਬਾਈ 10 ਕਿੱਲੇ ਸ਼ਾਮ ਤੱਕ ਕੱਢ ਕੇ ਹਟੇ। ਆਹ ਦੇਖੋ ਬਾਈ, ਸਾਰੀ ਪੱਟੀ 10 ਕਿੱਲਿਆਂ ਦੀ ਪੱਟੀ ਆ ਇਹ, ਤੇ ਲਗਭਗ ਸਾਰੀ ਵਿਹਲੀ ਕਰਤੀ ਆਪਾਂ। ਬਾਕੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਇਹਨਾਂ ਦੀ ਕਿਰਪਾ ਮਹਾਰਾਜ ਦੀ। ਤੇ ਬਸ ਆਹੀ ਲਾਂਗਾ ਰਹਿ ਗਿਆ, ਬਸ ਚੱਕ ਚੱਕ ਬੱਠਲਾਂ ਦੇ ਨਾਲ ਤੇ ਪਾ ਦੇਣਗੇ। ਐ ਐਕਸਰਸਾਈਜ਼ ਕਰਦਾ ਆਏ ਮੇਰਾ ਜੀ, ਮੇਰੇ ਬਾਬੇ ਵੀ ਪੂਰੇ ਖੁਸ਼ ਆ ਬਾਈ ਅੱਜ, ਕਿਰਪਾ ਮਾਲਕ ਦੀ। ਆ लौटेंगे हम,
नहीं, हम भी आपके साथ ही आएंगे।
अब नहीं लौटेंगे, अब नहीं लौटेंगे।
नहीं, हम नहीं लूटेंगे।
ਦੇਖੋ ਬਾਈ ਵਿਊ ਕਿੰਨਾ ਘੈਂਟ ਆਈ ਜਾਂਦਾ ਵਾ।
अब हमें छुट्टी।
ਚਲਿਏ ਲਓ ਬਈ, ਬਾਬਾ ਦੀ ਮਿਹਰ ਦੇ ਨਾਲ ਕੰਮ ਹੋ ਗਿਆ ਆਲ ਡਨ। ਤੇ ਜਿਹੜੇ 10 ਕਿੱਲੇ ਆ ਰਹਿੰਦੇ ਸੀ ਗਮਾਰੇ ਦੇ, ਤੇ ਇਹ ਵੀ ਨਿਕਲ ਗਿਆ ਬਾਈ ਬਾਬਿਆਂ ਦੀ ਕਿਰਪਾ ਦੇ ਨਾਲ।
ਓਏ ਚੱਲਣਾ ਕਿਸੇ ਨੇ? ਆ ਜਾਓ, ਆ ਜਾ ਫਿਰ ਤੂੰ ਤਾਂ ਕ੍ਰਿਸ਼ਨਾ ਆ ਜਾ।
ਲਓ ਜੀ, ਬਾਬਿਆਂ ਦੀ ਮਿਹਰ ਦੇ ਨਾਲ ਆਲ ਡਨ।
ਚਾਚਾ ਜੀ, ਮੈਂ ਵੀ ਆ ਗਿਆ।
ਆਏ ਜੀ ਚਾਚਾ ਜੀ, ਚਾਚਾ ਜੀ ਆਇਓ ਜੀ। ਲਓ ਭਾਈ, ਆਪਣੇ ਸਾਰੇ ਸੇਵਾਦਾਰ ਪੂਰੇ ਖੁਸ਼ ਨੇ ਅੱਜ ਹਨਾ, ਤੇ ਬਾਕੀ ਹਰ ਵਕਤ ਹੀ ਖੁਸ਼ ਹੁੰਦੇ ਸੇਵਾ ਦੇ ਵਿੱਚ ਇਹ। ਬਾਕੀ ਮਾਲਕ ਦੀ ਮਿਹਰ ਆ, ਬਾਪੂ ਜੀ ਦੀ ਕਿਰਪਾ।
ਬਾਪੂ ਦੀ ਕਿਰਪਾ।
ਅਸੀਂ ਤਾਂ ਕੌਣ ਖੁਸ਼ ਹੋਣ ਵਾਲੇ, ਇਹਨਾਂ ਕਰਕੇ ਖੁਸ਼ ਆ।